ਹਾਂਜੀ ਬੱਚਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪੁੱਤਰ ਜੀ, ਪਿਆਰੇ ਵਿਦਿਆਰਥੀ, ਜਿਵੇਂ ਆਪ ਜੀ ਨੂੰ ਆਪਾਂ ਹਰ ਰੋਜ਼ ਕਲਾਸ ਦੇ ਵਿੱਚ ਜਿੱਥੇ ਗੁਰਬਾਣੀ ਸੰਥਿਆ ਕਰਾਉਂਦੇ ਹਾਂ, ਗੁਰ ਇਤਿਹਾਸ ਬਾਰੇ ਦੱਸਿਆ ਜਾਂਦਾ, ਅੱਜ ਆਪ ਜੀ ਤੋਂ ਪੁੱਛ ਰਿਹਾਂਗੇ ਕਿ ਤੁਹਾਨੂੰ ਜੋ ਸਮਝਾਇਆ ਗਿਆ ਤੁਹਾਡੇ ਚੇਤੇ ਵਿੱਚ ਹੈ? ਤੁਹਾਨੂੰ ਪਤਾ ਵੀ ਜਿਹੜੀਆਂ ਅੰਮ੍ਰਿਤ ਵੇਲੇ ਦੀਆਂ ਆਪਾਂ ਪੰਜ ਬਾਣੀਆਂ ਦਾ ਨਿਤਨੇਮ ਕਰਦੇ ਹਾਂ, ਉਹ ਪੰਜ ਬਾਣੀਆਂ ਦੇ ਨਿਤਨੇਮ ਦੇ ਵਿੱਚ ਉਹ ਪੰਜ ਬਾਣੀਆਂ ਕਿਹੜੀਆਂ-ਕਿਹੜੀਆਂ ਹਨ ਤੇ ਕਿਸ ਕਿਸ ਗੁਰੂ ਸਾਹਿਬਾਨਾਂ ਦੀਆਂ? ਤੁਹਾਡੇ ਚੋਂ ਬੱਚਾ ਤੁਹਾਨੂੰ ਕਿਸੇ ਨੂੰ ਪਤਾ ਹੈ? ਦੱਸ ਸਕਦੇ ਹੋ ਤੁਸੀਂ?
ਹਾਂਜੀ।
ਦੱਸੋ ਜੀ।
ਜਪਜੀ ਸਾਹਿਬ, ਜਾਪ ਸਾਹਿਬ, ਤਵੈ ਪ੍ਰਸਾਦ ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ।
ਜੀ। ਜੀ। ਸ਼ਾਬਾਸ਼, Very good. ਇਹ ਤਾਂ ਅੰਮ੍ਰਿਤ ਵੇਲੇ ਦੀਆਂ ਬਾਣੀਆਂ ਹੋ ਗਈਆਂ। ਸੰਧਿਆ ਵੇਲੇ ਦੀਆਂ ਬਾਣੀਆਂ ਆਪ ਜੀ ਨੂੰ ਪਤਾ ਕਿੰਨੀਆਂ ਬਾਣੀਆਂ ਤੇ ਕਿਹੜੀਆਂ-ਕਿਹੜੀਆਂ ਹਨ? ਪਤਾ ਤੁਹਾਨੂੰ?
ਹਾਂਜੀ।
ਦੱਸ ਸਕਦੇ ਹੋ?
ਰਹਿਰਾਸ ਸਾਹਿਬ ਬਾਬਾ ਜੀ, ਅਰਦਾਸ,
ਜੀ। ਠੀਕ ਹੈ ਜੀ।
ਕੀਰਤਨ ਸੋਹਿਲਾ।
Very good. ਤੇ ਆਪ ਇਹ ਦੱਸ ਸਕਦੇ ਹੋ ਬੱਚਿਓ ਕਿ ਜਿਹੜੀਆਂ ਅੰਮ੍ਰਿਤ ਵੇਲੇ ਦੀਆਂ ਪੰਜ ਬਾਣੀਆਂ ਹਨ, ਕਿਹੜੇ-ਕਿਹੜੇ ਗੁਰੂ ਸਾਹਿਬਾਨਾਂ ਦੀਆਂ ਰਚਿਤ ਬਾਣੀਆਂ ਨੇ?
ਹਾਂਜੀ।
ਹਾਂਜੀ, ਦੱਸੋ।
ਜਪਜੀ ਸਾਹਿਬ ਪਹਿਲੇ ਗੁਰੂ ਜੀ ਦੀ, ਗੁਰੂ ਨਾਨਕ ਦੇਵ ਜੀ।
ਸ਼ਾਬਾਸ਼।
ਜਾਪ ਸਾਹਿਬ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੀ।
ਸ਼ਾਬਾਸ਼।
ਤਵੈ ਪ੍ਰਸਾਦ ਸਵਈਏ, ਇਹ ਵੀ ਪਾਤਸ਼ਾਹੀ ਦਸਵੀਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੀ।
ਸ਼ਾਬਾਸ਼।
ਚੌਪਈ ਸਾਹਿਬ ਵੀ ਗੁਰੂ ਗੋਬਿੰਦ ਸਿੰਘ ਜੀ ਦੀ।
Very good.
Anand Sahib Shri Guru Amardas ji ਦੀ।
ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਿਹੜੇ ਪਾਤਸ਼ਾਹ ਜੀ ਹਨ?
ਤੀਜੇ ਬਾਬਾ ਜੀ।
ਸ਼ਾਬਾਸ਼, ਸ਼ਾਬਾਸ਼ ਬੇਟਾ। ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ, ਠੀਕ ਹੈ ਨਾ, ਕਿ ਪੰਜ ਬਾਣੀਆਂ ਕਿਹੜੇ-ਕਿਹੜੇ ਗੁਰੂ ਸਾਹਿਬਾਨਾਂ ਦੀਆਂ ਹਨ। ਠੀਕ ਹੈ, ਇਹ ਅੰਮ੍ਰਿਤ ਵੇਲੇ ਦੀਆਂ ਪੰਜ ਬਾਣੀਆਂ ਨੇ। ਹਾਂਜੀ ਸੰਗਤ ਜੀ, ਇਹ ਬੱਚਿਆਂ ਨੂੰ ਆਪਾਂ ਗੁਰ ਇਤਿਹਾਸ ਜ਼ਰੂਰ ਦੱਸੀਏ, ਕਿਉਂਕਿ ਅੱਜ ਲੋੜ ਹੈ ਸਮੇਂ ਦੀ, ਸਮਾਂ ਮੰਗ ਕਰਦਾ, ਕਿਉਂਕਿ ਸਾਡੇ ਬੱਚੇ ਨੇ ਜਿਹੜੇ ਗੁਰਸਿੱਖੀ ਗੁਰ ਇਤਿਹਾਸ ਨਾਲੋਂ ਦੂਰ ਹੁੰਦੇ ਜਾ ਰਹੇ ਨੇ। ਸੋ ਆਪਾਂ ਛੋਟੀਆਂ ਕਲਾਸਾਂ ਲਾ ਕੇ ਜਿੱਥੇ ਬੱਚਿਆਂ ਨੂੰ ਸੰਥਿਆ ਕਰਵਾਈਏ, ਗੁਰਬਾਣੀ ਦੀ ਸੰਥਿਆ, ਗੁਰ ਇਤਿਹਾਸ ਤੋਂ ਵੀ ਜ਼ਰੂਰ ਜ਼ਰੂਰ ਉਹਨਾਂ ਬੱਚਿਆਂ ਨੂੰ ਆਪਾਂ ਜਾਣੂ ਕਰਵਾਈਏ। ਸੋ ਬੱਚੇ ਸੰਥਿਆ ਕਰਦੇ ਹੈ। ਸੋ ਅੱਜ ਕੁਛ ਬੱਚਿਆਂ ਦੀ ਘਾਟ ਹੈ, ਨਹੀਂ ਆ ਸਕੇ। ਸੋ ਇਸ ਵੀਡੀਓ ਨੂੰ ਤੁਸੀਂ ਜ਼ਰੂਰ ਸ਼ੇਅਰ ਕਰਿਓ, ਬੱਚਿਆਂ ਦਾ ਹੌਸਲਾ ਵਧਾਇਓ ਅਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਜੀ ਤੁਹਾਨੂੰ ਇਹ ਉਪਰਾਲਾ ਕਿੱਦਾਂ ਦਾ ਲੱਗਿਆ ਅਤੇ ਇਹਨਾਂ ਬੱਚਿਆਂ ਦਾ ਜ਼ਰੂਰ ਹੌਸਲਾ ਅਫਜ਼ਾਈ ਕਰਿਓ ਜੀ। ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਾਬਾਸ਼।